ਪਿਆਰੇ ਦੋਸਤੋ, ਆਜ਼ਾਦੀ ਦੀ ਲੜਾਈ ਬੜੀ ਲੰਮੀ ਚੱਲੀ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਇਹਦੇ ਵਿੱਚ ਲੱਖਾਂ ਲੋਕਾਂ ਦੀਆਂ ਸ਼ਹੀਦੀਆਂ ਹੋਈਆਂ, ਲੱਖਾਂ ਪਰਿਵਾਰ ਉਜੜੇ ਤੇ ਬਹੁਤ ਉੱਜੜ ਉਜਾੜਾ ਹੋਇਆ, ਬੜਾ ਕੁਝ, ਬੜਾ ਖੂਨ ਵਹਾਇਆ ਗਿਆ ਔਰ ਫਿਰ ਜਾ ਕੇ ਸਾਨੂੰ ਆਜ਼ਾਦੀ ਮਿਲੀ। ਔਰ ਬੇਸਿਕਲੀ ਇਹ ਆਜ਼ਾਦੀ ਕੀ ਸੀਗੀ ਕਿ ਵੋਟ ਦਾ ਅਧਿਕਾਰ ਪ੍ਰਾਪਤ ਕਰਨ ਦੀ ਲੜਾਈ ਸੀਗੀ, ਕਿਉਂਕਿ ਅੰਗਰੇਜ਼ ਦੀ ਜਿਹੜੀ ਸਰਕਾਰ ਆ ਉਹ ਇੰਗਲੈਂਡ ਤੋਂ ਬਣ ਕੇ ਆਉਂਦੀ ਸੀ ਔਰ ਆ ਕੇ ਸਾਡੇ ਉੱਪਰ ਰਾਜ ਕਰਦੀ ਸੀਗੀ। ਔਰ ਸਮਾਂ ਬੀਤਣ ਦੇ ਨਾਲ ਨਾਲ ਭਾਰਤੀਆਂ ਦੇ ਵਿੱਚ ਇਹ ਭਾਵਨਾ ਜਾਗੀ ਕਿ ਅਸੀਂ ਆਪਣੀ ਸਰਕਾਰ ਜਿਹੜੀ ਉਹ ਆਪ ਚੁਣਿਆ ਕਰੀਏ ਜਿਹੜੀ ਸਾਡੇ ਉੱਤੇ ਰਾਜ ਕਰੇ। ਔਰ ਇਸ ਮਕਸਦ ਦੀ ਪੂਰਤੀ ਵਾਸਤੇ ਉਹਨਾਂ ਨੇ ਇੱਕ ਸੰਘਰਸ਼ ਸ਼ੁਰੂ ਕੀਤਾ ਜਿਹਨੂੰ ਆਪਾਂ ਆਜ਼ਾਦੀ ਦੀ ਲੜਾਈ ਜਾਂ ਆਜ਼ਾਦੀ ਦੇ ਘੋਲ ਦੇ ਨਾਂ ਨਾਲ ਜਾਣਦੇ ਹਾਂ। ਔਰ ਬੜਾ ਲੰਮਾ ਸਮਾਂ ਬੀਤਣ ਤੋਂ ਬਾਅਦ, ਬੜੀਆਂ ਕੁਰਬਾਨੀਆਂ ਕਰਨ ਤੋਂ ਬਾਅਦ, ਬੜਾ ਖੂਨ ਦੇਣ ਤੋਂ ਬਾਅਦ ਔਰ ਬੜੇ ਪਰਿਵਾਰਾਂ ਦਾ ਉਜਾੜਾ ਹੋਣ ਤੋਂ ਬਾਅਦ ਸਾਨੂੰ ਜਿਹੜੀ ਆ ਉਹ ਆਜ਼ਾਦੀ ਮਿਲੀ, ਭਾਵ ਕਿ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਕਿ ਅਸੀਂ ਵੋਟ ਪਾ ਕੇ ਆਪਣੀ ਸਰਕਾਰ ਆਪ ਚੁਣ ਸਕਦੇ ਹਾਂ, ਆਪਣੇ ਪਸੰਦੀਦਾ ਜਿਹੜਾ ਲੀਡਰ ਆ ਉਹਨੂੰ ਅਸੀਂ ਚੁਣ ਸਕਦੇ ਹਾਂ। ਔਰ ਅੱਜ ਕੱਲ੍ਹ ਕਿਉਂਕਿ ਚੋਣਾਂ ਦਾ ਮਾਹੌਲ ਆ, ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਆ ਉਹ ਚੱਲ ਰਹੀਆਂ ਆ ਔਰ ਅੰਮ੍ਰਿਤਸਰ ਦੇ ਵਿੱਚ ਥੰਮਾਂ ਦੇ ਉੱਪਰ ਫਿਲਮੀ ਐਕਟਰਾਂ ਦੇ ਜਿਹੜੀਆਂ ਚਿੱਤਰ ਆ ਉਹ ਬਣਾ ਕੇ ਤੇ ਲੋਕਾਂ ਨੂੰ ਵੋਟ ਪਾਉਣ ਜਾਣ ਵਾਸਤੇ ਪ੍ਰਮੋਟ ਕੀਤਾ ਜਾ ਰਿਹਾ। ਜਿਸ ਥੰਮ ਦੇ ਅੱਗੇ ਮੈਂ ਖਲੋਤਾ ਆ ਉਸ ਥੰਮ ਦੇ ਉੱਪਰ ਗੱਬਰ ਸਿੰਘ, ਜਿਹਨੇ ਸ਼ੋਲੇ ਫਿਲਮ ਦੇ ਵਿੱਚ ਇੱਕ ਨੈਗੇਟਿਵ ਰੋਲ ਕੀਤਾ ਸੀਗਾ, ਉਹਦਾ ਚਿੱਤਰ ਬਣਾ ਕੇ ਤੇ ਅੱਗੇ ਲਿਖਿਆ ਹੋਇਆ ਕਿ ਸਾਂਬਾ ਵੋਟ ਕਬ ਡਾਲਨੇ ਜਾਓਗੇ। ਸੋ ਇਸ ਕਿਰਦਾਰ ਨੇ ਇੱਕ ਨੈਗੇਟਿਵ ਰੋਲ ਜਿਹੜਾ ਉਹ ਕੀਤਾ ਸੀਗਾ ਔਰ ਉਸ ਕਿਰਦਾਰ ਨੇ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ, ਲੋਕਾਂ ਦੇ ਦਿਲਾਂ ਦੇ ਉੱਪਰ ਅੱਜ ਤੱਕ ਉਹ ਛਾਇਆ ਹੋਇਆ ਕਰੈਕਟਰ, ਪਰ ਫਿਲਮ ਤੱਕ ਉਹ ਕਰੈਕਟਰ ਠੀਕ ਆ। ਮਤਲਬ ਵੋਟ ਪਾਉਣ ਵਾਸਤੇ ਕੀ ਇਹਨਾਂ ਦਾ ਚਿੱਤਰ ਬਣਾਉਣਾ ਜ਼ਰੂਰੀ ਸੀ ਜਾਂ ਸਾਨੂੰ ਉਹਨਾਂ ਦਾ ਚਿੱਤਰ ਬਣਾਉਣਾ ਬਣਾਉਣਾ ਚਾਹੀਦਾ ਸੀ ਜਿਨ੍ਹਾਂ ਨੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ? ਕਿਉਂਕਿ ਬਹੁਤ ਸਾਰੇ ਐਸੇ ਆਜ਼ਾਦੀ ਪਰਵਾਨੇ ਆ ਜਿਨ੍ਹਾਂ ਦਾ ਨਾਂ ਜਿਹੜਾ ਉਹ ਇੱਕ ਸਾਹ ਦੇ ਵਿੱਚ ਨਹੀਂ ਲਿਆ ਜਾ ਸਕਦਾ ਜਾਂ ਇੱਕ ਵੀਡੀਓ 'ਚ ਨਹੀਂ ਲਿਆ ਜਾ ਸਕਦਾ, ਇਸ ਕਰਕੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਆਪਾਂ ਜਾਣਦੇ ਹੀ ਹਾਂ ਕਿ ਲੱਖਾਂ ਲੋਕਾਂ ਨੇ ਜਿਹੜੀ ਆ ਉਹ ਵੋਟ ਦਾ ਅਧਿਕਾਰ ਲੈ ਕੇ ਦੇਣ ਵਾਸਤੇ, ਆਜ਼ਾਦੀ ਲੈ ਕੇ ਦੇਣ ਵਾਸਤੇ ਕੁਰਬਾਨੀ ਕੀਤੀ ਸੀਗੀ। ਔਰ ਚਾਹੀਦਾ ਸੀਗਾ ਕਿ ਇਹਨੇ ਫਿਲਮੀ ਐਕਟਰਾਂ ਦੀ ਥਾਂ ਦੇ ਉੱਤੇ ਸਾਨੂੰ ਉਹਨਾਂ ਦੇ ਜਿਹੜੇ ਚਿੱਤਰ ਆ ਉਹ ਬਣਾ ਕੇ ਤੇ ਲੋਕਾਂ ਨੂੰ ਵੋਟ ਪਾਉਣ ਜਾਣ ਵਾਸਤੇ ਪ੍ਰਮੋਟ ਕਰਨਾ ਚਾਹੀਦਾ ਸੀ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਤੋਂ ਇਨਸਪਾਇਰ ਹੋ ਕੇ, ਉਹਨਾਂ ਤੋਂ ਕੁਝ ਸਿੱਖ ਕੇ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਦੀ, ਤਾਂ ਜੋ ਸਾਡੇ ਸਮਾਜ ਦੇ ਵਿੱਚ ਸੁਧਾਰ ਹੋ ਸਕਦਾ। ਇਸ ਤਰ੍ਹਾਂ ਦੇ ਜਿਹੜੀ ਆਪਾਂ ਪੋਸਟਰ ਨੇ ਇਹ ਇੱਕ ਨੈਗੇਟਿਵ ਕਿਰਦਾਰ ਨੇ ਜਿਹੜੇ ਫਿਲਮਾਂ ਦੇ ਵਿੱਚ ਨੈਗੇਟਿਵ ਕਿਰਦਾਰ ਜਿਨ੍ਹਾਂ ਨੇ ਕੀਤਾ ਆ, ਔਰ ਇਸ ਇਸ ਤਰ੍ਹਾਂ ਦਾ ਜੇਕਰ ਨੌਜਵਾਨ ਬਣਨ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਜਿਹੜਾ ਸਾਡਾ ਸਮਾਜ ਆ ਇਹ ਹੋਰ ਵੀ ਜਿਹੜਾ ਉਹ ਗੰਧਲਾ ਹੋਏਗਾ, ਹੋਰ ਵੀ ਇਹਦੇ ਵਿੱਚ ਜਿਹੜੀ ਨੈਗੇਟਿਵਿਟੀ ਆ ਉਹ ਆਏਗੀ। ਸੋ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਇਸ ਤਰ੍ਹਾਂ ਦਾ ਕੰਮ ਜਿਨ੍ਹਾਂ ਨੇ ਕੁਰਬਾਨੀਆਂ ਕਰਕੇ, ਐਡੇ ਵੱਡੇ ਉਜਾੜੇ ਕਰਕੇ, ਇੰਨਾ ਲੰਮਾ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਦਾਅ 'ਤੇ ਲਾ ਕੇ, ਦਾਨ ਕਰਕੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਉਹਨਾਂ ਦੇ ਚਿੱਤਰ ਬਣਾ ਕੇ ਸਾਨੂੰ ਇਹ ਕਹਿਣਾ ਚਾਹੀਦਾ ਸੀ, ਉਹ ਜ਼ਿਆਦਾ ਪ੍ਰਭਾਵਸ਼ਾਲੀ ਰਹਿੰਦਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਇੱਥੇ ਵੀਡੀਓ ਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।